ਤਾਂ ਉਸ ਤੋਂ ਇਲਾਵਾ ਆਪਣੇ ਬੰਦੇ ਬਹੁਤ ਸਾਰੀ ਰਬੜ ਦੀਆਂ ਗੋਲੀਆਂ ਵੱਜ- ਇਹ ਪਹਿਲੀ ਵਾਰ ਨਾ ਹੋ ਗਈ ਜੀ ਮੈਂ ਦੇ ਰਿਹਾ। ਸਾਡੇ ਬੰਦਿਆਂ ਦੇ ਰਬੜ ਦੀਆਂ ਗੋਲੀਆਂ ਵੱਜੀਆਂ, ਬਹੁਤ ਬੰਦੇ ਸਾਡੇ ਜ਼ਖਮੀ ਕਰਤੇ। ਤਾਂ ਮੋਰਚਾ ਨਹੀਂ ਛੱਡਿਆ, ਸੜਕ ਨਹੀਂ ਛੱਡੀ। ਰਾਤੇ ਰਾਤ ਬਹੁਤ ਵੱਡੀ ਗਿਣਤੀ 'ਚ ਪੁਲਿਸ ਆ ਗਈ ਤੇ ਜਿਹੜਾ ਡੀਸੀ ਸਾਡੇ ਕੋਲ ਅੱਜ ਦਿਨੇ ਨਹੀਂ ਆ ਸਕਿਆ, ਉਹ ਡੀਸੀ ਉੱਥੇ ਰਾਤ ਨੂੰ ਬਾਰਾਂ ਵਜੇ ਉੱਥੇ ਬੈਠਾ ਸੀ। ਸਾਰਾ ਲੋਕ ਲਾਣਾ ਇਹਨਾਂ ਦਾ ਬਾਰਾਂ ਵਜੇ ਉੱਥੇ ਬੈਠਾ ਸੀ ਉਦੋਂ ਵੀ ਧਰਨਾ ਚੱਕੋ ਭਾਈ, ਵੱਡੀ ਹਾਈਵੇ ਆ, ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹ ਮੰਨਦੇ ਆ। ਜਿਹੜੇ ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਉੱਥੇ ਮੀਟਿੰਗ ਚੱਲਦੀ ਰਹੀ ਤੇ ਚਾਰ ਵਜੇ ਲਿਖਤੀ ਰੂਪ ਚ ਉਹਨਾਂ ਨੇ ਆਪਣੇ ਉਹ ਮੰਗਾਂ ਦੇ- ਬਣਾਈਆਂ ਤੇ ਲਈਆਂ। ਤੇ ਇਹ ਪਹਿਲੀ ਵਾਰ ਹੋਇਆ ਕਿ ਤੁਸੀਂ ਪੁਲਿਸ ਨੂੰ ਕੁੱਟਿਆ, ਪੁਲਿਸ ਨੇ ਤੁਹਾਨੂੰ ਕੁੱਟਿਆ ਤੇ ਉਲਟਾ ਸਰਕਾਰ ਤੋਂ ਮੁਆਵਜ਼ਾ ਲਿਆ। ਜਿਹੜੇ ਬੰਦੇ ਦੇ ਰਬੜ ਦੀਆਂ ਗੋਲੀਆਂ ਵੱਜੀਆਂ ਸੀ, ਪੰਜਾਹ ਪੰਜਾਹ ਹਜ਼ਾਰ ਰੁਪਇਆ ਲਵਾਇਆ। ਜਿਹਦੇ ਕੋਲ ਜਿਹਦੇ ਡਾਂਗ ਵੱਜੀ ਸੀ, ਉਹਨੂੰ ਦਸ ਦਸ ਹਜ਼ਾਰ ਰੁਪਇਆ। ਇਹ ਆਪਣੀ ਜਥੇਬੰਦੀ।